ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ।
ਅੱਛਾ, ਦਿੱਲੀ ਪੂਰੇ ਹੋ ਰਹੇ ਨੇ।
ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਮੈਨੂੰ?
ਮਾਨ ਸਾਹਿਬ, ਮਾਨ
ਕਿ ਵਾਅਦਾ ਪੂਰਾ ਕਰਦਾ, ਧੰਨਵਾਦ। ਤੁਸੀਂ ਫਿਰ ਬਾਅਦ 'ਚ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਦੇਖੋ, ਦੇਖੋ।
ਸਰ, ਕੇਜਰੀਵਾਲ ਦੀ ਗੱਡੀ ਤੇ ਦੁਬਾਰਾ ਫਿਰ ਹਮਲਾ ਹੈ ਕਿ
ਸਰ, ਇਲੈਕਸ਼ਨਾਂ 'ਚ ਹੀ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ। ਜਿਹੜਾ ਭਲਵਾਨ ਹਾਰਦਾ ਹੋਵੇ, ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੂੰਡੀਆਂ ਵੱਢਣ ਲੱਗ ਜਾਂਦਾ ਦੂਜੇ ਭਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਰੋੜਿਆਂ ਪੱਥਰਾਂ ਦੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ, ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ बांट रहा है केजरीवाल। केजरीवाल ने कहा मैं 2100 रुपया दूंगा, तो कहना मैं 2500 दूंगा।
ਮਾਨ ਸਾਹਿਬ।
ਤੇ ਫਿਰ ਇਹ ਪਾਪੜ ਨਹੀਂ ਵੰਡ ਰਹੇ?
ਜੇ ਗੱਲ ਤੁਸੀਂ ਸਿਹਤ ਦੀ ਗੱਲ ਕੀਤੀ ਹੈ, ਮੈਡੀਸਨ ਜਾਂ ਹਸਪੀਟਲ ਦੇ ਵਿੱਚ ਜਿਹੜਾ 3 ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ ਹੈ।
ਨਹੀਂ, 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 ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਵੀਰੇ, 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ।
ਮਾਨ ਸਾਹਿਬ।
ਜੇ 3 ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲ੍ਹੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲ੍ਹਣਾ ਪੈਂਦਾ। 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਮੈਂ। ਮੈਂ ਮੋਗੇ, ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਇੱਕ ਸਵਾਲ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਹਾਂਜੀ ਸਰ, ਸਵਾਲ ਕਰ ਰਹੇ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ। ਅੱਜ ਬਰਜਿੰਦਰ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ।
ਬੜੀ ਵਧੀਆ ਗੱਲ ਹੈ।
ਆਮ ਆਦਮੀ ਪਾਰਟੀ ਦਾ।
ਵਧੀਆ ਗੱਲ ਹੈ।
ਕਿ ਅੱਜ ਜਿਹੜਾ ਉਹਨਾਂ ਦਾ ਸੁਪਨਾ ਪੂਰਾ ਹੋਇਆ।
ਨਹੀਂ, ਵਧੀਆ ਗੱਲ ਹੈ ਜੀ। ਮੈਂ ਕਹਿਣਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ, ਉਹੀ ਮੈਂ ਉਹਨਾਂ ਨੇ ਰੱਖਿਆ, ਮੈਂ ਕੰਪਲੀਟ ਕਰਤਾ।
ਹਸਪੀਟਲ ਹੈ ਜਿਹੜਾ ਉਦਘਾਟਨ ਦੀ ਵੇਟ ਕਰ ਰਿਹਾ।
ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ। ਮੈਂ ਕਹਿੰਦਾ ਤੁਸੀਂ ਪੁਲ ਚਲਾਓ। ਕੋਈ ਜਦੋਂ ਵੀ ਹੋਊਗਾ।
ਮਾਨ ਸਾਹਿਬ, 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ, ਮੈਂ ਕੇਂਦਰ ਨੂੰ ਕਿਹਾ ਸੀ ਕਿ ਗੱਲਬਾਤ ਕਰੋ।
ਸਰ, ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ 14 ਫਰਵਰੀ ਕਿਉਂ ਲੇਟ ਕੀਤੀ?
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ। ਅਸੀਂ ਉਹ ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ, ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ, ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ।
ਜੀ ਜੀ।
ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ ਤਾਂ ਆ ਕੇ ਗੱਲ ਕਰੋ, ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ।
ਲੱਗਦਾ ਹੋ ਜਾਏਗੀ 14 ਫਰਵਰੀ?
ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਹੈ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ ਵਾਲਾ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ। ਅਸੀਂ।